ਚਲੋ
ਇਹ ਕਹਿੰਦੇ ਜਾਂਦੇ ਦੀ ਅਕਲ ਖੋਹ ਲੈਂਦੇ ਆ, ਆਉਂਦੇ ਦੀ ਰਫਲ ਖੋਹ ਲੈਂਦੇ ਆ, ਇਹ ਵੀ ਬਹੁਤ ਕਹਿੰਦੇ ਆ ਪਿੰਡਾਂ 'ਚ, ਹਨਾ।
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਬੰਦਾ ਕਹਿੰਦਾ ਉਹ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਵਿਅਕਤੀਗਤ ਜੀਵਨ 'ਤੇ ਝਾਤ ਮਾਰੇ ਇੱਕ ਵਾਰੀ ਵੀ ਮੇਰੀ ਆਪਣੇ ਆਪ ਨੂੰ ਕੀ ਦੇਣਾ, ਮੇਰੇ ਪਰਿਵਾਰ ਨੂੰ ਕੀ ਦੇਣਾ ਅਤੇ ਦੇਸ਼ ਨੂੰ ਕੀ ਦੇਣਾ।
ਹੂੰ ਹੂੰ ਹੂੰ
ਇੱਕ ਫੌਜੀ ਨਾਲ ਗੱਲ ਕਰਨ ਵਾਸਤੇ ਉਹ ਪਹਿਲਾਂ ਆਪਣੇ ਆਪ 'ਤੇ ਝਾਤ ਮਾਰ ਲੇ।
ਹੂੰ
ਜਿਹੜਾ ਬੰਦਾ ਫੌਜ ਦੇ ਵਿੱਚ ਭਰਤੀ ਹੋ ਗਿਆ, ਉਹਨੇ ਪਹਿਲਾ ਫਰਜ਼ ਨਿਭਾਤਾ।
ਹੂੰ
ਜੇ ਉਹ ਸਪੂਤ ਜ਼ਰੂਰ ਆ, ਜੇ ਮਾਂ ਪਿਓ ਦਾ ਵੀ ਕਈ ਹੁੰਦੇ ਨੇ ਵੀ ਇੱਥੇ ਆਖੇ ਨਹੀਂ ਲੱਗਦੇ।
ਹੂੰ
ਇੱਕ ਤਾਂ ਕਹਿੰਦੇ ਪੂਤ ਹੁੰਦਾ ਜਿਹੜੇ ਮਾਂ ਪਿਓ ਦੇ ਆਖੇ ਲੱਗੇ, ਜਿਹੜਾ ਦੇਸ਼ ਦੀ ਸੇਵਾ ਕਰੇ ਉਹ ਸਪੂਤ ਹੁੰਦਾ, ਜਿਹੜੇ ਇਹ ਗੱਲਾਂ ਕਰਦੇ ਨੇ ਉਹ ਕਪੂਤ ਹੁੰਦੇ ਨੇ ਫਿਰ, ਨਾ ਉਹ ਦੇਸ਼ ਦੇ ਨਾ ਮਾਂ ਪਿਓ ਦੇ।
ਹੂੰ ਸਹੀ ਹੈ। <laughs> ਨਾ ਮਾਰਿਓ ਤੇ।
ਜਿਹੜਾ ਭਰਤੀ ਹੋ ਗਿਆ ਮਨਜਿੰਦਰ ਜੀ, ਪਹਿਲਾਂ ਤਾਂ ਉਹ ਦੇਸ਼ ਦਾ ਸਪੂਤ ਬਣ ਗਿਆ।
ਹੂੰ ਸਹੀ ਹੈ।
ਦੋ ਰੁਪਈਏ ਗੌਰਮੈਂਟ ਦਿੰਦੀ ਆ ਭਾਈ, ਮਾਂ ਪਿਓ ਵੀ ਸੌਖੇ ਰਹਿੰਦੇ ਨੇ, ਉਹ ਪੂਤ ਵੀ ਬਣ ਗਿਆ। ਉਹ ਉਹਦੀ ਅਕਲ ਕਿਵੇਂ ਖੋਹੀ ਗਈ ਜੀ?
ਹੂੰ
ਅਕਲ ਤਾਂ ਖੋਹ ਲਈ। ਜਿਹੜੇ ਉਹਨਾਂ ਤੋਂ ਪਿੰਡ ਆਉਂਦਿਆਂ ਤੋਂ ਕਹਿੰਦੇ ਨੇ ਲੈ ਕੇ ਆਇਆ ਕੁਛ, ਚਾਰ ਵਜੇ ਤੋਂ ਬਾਅਦ ਫਿਰ ਉਹ ਗੇੜਾ ਦਿੰਦੇ ਨੇ।
ਹੂੰ
ਹੁਣ ਠੰਡ ਦਾ ਮੌਸਮ ਆਉਂਦਾ ਮੂਹਰੇ, ਰੰਮ ਲੈ ਕੇ ਆਇਆ ਮਸ਼ਹੂਰ ਆ ਵੀ ਆ ਲੈ ਕੇ ਆਇਆ ਕੁਛ।
ਰਾਮ ਲੈ ਕੇ ਰਾਮ ਬਹੁਤ ਮਸ਼ਹੂਰ ਹੁੰਦੀ ਆ ਨਾ। ਅਹ,
ਇਹ ਤਾਂ ਗੱਲਾਂ ਨੇ। ਦੇਖੋ, ਖੁੰਡਾਂ ਦੇ ਉੱਤੇ ਤੁਸੀਂ ਇੰਟਰਵਿਊਆਂ ਕਰਦੇ ਹੋ, ਪਿੰਡਾਂ ਦੇ ਵਿੱਚ ਜਾਂਦੇ ਹੋ, ਵੋਟਾਂ ਵੇਲੇ ਤੁਸੀਂ ਲੋਕਾਂ ਦੇ ਵਿਊ ਲੈਂਦੇ ਹੋ, ਤੁਸੀਂ ਕੀ ਕਹਿਣੇ ਹੋ?
ਹੂੰ ਹੂੰ
ਮੈਂ ਕਿਸੇ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ ਕਰੂੰਗਾ, ਬਿਲਕੁਲ ਹੀ ਆਪਣਾ ਬਣਦਾ ਹੀ ਨਹੀਂ ਹੈਗਾ।
ਹੂੰ
ਪਰ ਹਰੇਕ ਸੱਥ ਦੇ ਵਿੱਚ ਬੈਠਾ ਬੰਦਾ ਰੋਜ਼ ਮੋਦੀ ਨੂੰ ਹਰਾ ਕੇ ਸੌਂਦਾ, ਰੋਜ਼ ਬਾਦਲ ਸਾਹਿਬ ਨੂੰ ਹਰਾ ਕੇ ਸੌਂਦਾ, ਰੋਜ਼ ਕੈਪਟਨ ਸਾਹਿਬ ਨੂੰ ਅਤੇ ਭਗਵੰਤ ਮਾਨ ਸਾਹਿਬ ਨੂੰ, ਸਾਰੇ ਗੱਲਾਂ ਕਰਦੇ ਨੇ।
ਹੂੰ
ਚਲੋ ਸਾਰੇ ਹੀ ਚੰਗੇ ਨੇ ਆਪਣੇ ਵਾਸਤੇ ਤਾਂ, ਪਰ ਇਸ ਲੈਵਲ ਤੱਕ ਪਹੁੰਚਣ ਲਈ ਉਹਨਾਂ ਨੇ ਕਰਿਆ ਕੀ ਆ? ਅਸੀਂ ਆਪਣੇ ਜੀਵਨ 'ਚ ਝਾਤ ਮਾਰਦੇ ਹਾਂ ਜੀ। ਮੈਂ ਇੱਕ ਮਿੰਟ 'ਚ ਕਹਿ ਦੂੰਗਾ ਜੀ ਵੀ ਆਹ ਤਾਂ ਜੀ ਕੈਮਰਾ ਚੱਕ ਕੇ ਆ ਗਏ। ਮੈਂ ਪੱਤਰਕਾਰ ਸਾਹਿਬ ਨੂੰ ਕਿਸੇ ਨੂੰ, ਉਹ ਭਾਈ ਉਹ ਸਵੇਰੇ ਚਾਰ ਵਜੇ ਉੱਠ ਕੇ ਪਹਿਲਾਂ ਸੋਚਦਾ ਵੀ ਅੱਜ ਜਾਣਾ ਕਿੱਧਰ ਨੂੰ।
ਹੂੰ ਹੂੰ
ਇੱਕ ਫੌਜੀ ਦੇ ਜੀਵਨ ਵਾਸਤੇ ਟਿੱਪਣੀ ਤਾਂ ਹਰ ਇੱਕ 'ਤੇ ਕਰ ਦਿੰਦੇ ਨੇ ਲੋਕ, ਜਿਹੜੀ ਤੁਸੀਂ ਗੱਲ ਕਰੀ ਆਮ ਲੋਕ ਕਰਦੇ ਨੇ, ਪਰ ਮੈਂ ਇਹ ਇਹ ਗੱਲ ਦੇ ਸੌ ਪਰਸੈਂਟ ਖਿਲਾਫ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਕੋਈ ਵੀ ਫੌਜੀ ਬੰਦਾ ਜੇ ਕਿਸੇ ਨੇ ਗਲਤੀ ਨਾਲ, ਪਹਿਲੀ ਗੱਲ ਤਾਂ ਪਿੰਡ ਦੇ ਲੋਕ ਬਣਾਉਂਦੇ ਨਹੀਂ ਹੈਗੇ, ਜੇ ਕਿਸੇ ਪਿੰਡ ਦੇ ਵਿੱਚ ਫੌਜੀ ਸਰਪੰਚ ਬਣਾਇਆ ਹੋਇਆ ਹੋਵੇ, ਤੁਸੀਂ ਦੱਸੋ ਉਹਨੇ ਕਦੇ ਮਾੜਾ ਕਰਿਆ?
ਹੂੰ ਹੂੰ
ਦੇਖ ਲਿਓ ਸੱਜੇ ਖੱਬੇ। ਜੇ ਮੈਂਬਰ ਬਣਾਇਆ ਹੋਵੇ, ਭਾਵੇਂ ਉਹਨੂੰ ਆਪਣੇ ਸ਼ਰੀਕੇ 'ਚ ਲੜਨਾ ਪੈ ਜੇ, ਜੇ ਕਹੂਗਾ ਨਾਲੀ ਦਾ ਲੈਵਲ ਆ ਜਾਊ ਤਾਂ ਆਹੀ ਜਾਊ ਇੱਥੇ, ਮੈਂ ਨੀਵੀਂ ਨਹੀਂ ਕਰਦਾ ਨਾ ਮੈਂ ਨਾ।
<laughs> ਡਿਸਪਲਿਨ 'ਚ ਹੀ ਰਹੂਗਾ ਕੰਮ ਹੈ।
ਹਾਂ ਬਈ ਕਹੇਗਾ ਤਾਂ ਲੈਵਲ 'ਚ ਹੀ ਕਰੂਗਾ।
ਇਹ ਗੱਲ ਇੱਕ ਡਿਸਪਲਿਨ ਬਹੁਤ ਲੋਕ ਚੌੜ ਕਰਦੇ ਨੇ ਡਿਸਪਲਿਨ ਕਹਿ ਕੇ ਜਿਹੜਾ
ਵੀ ਡਿਸਪਲਿਨ ਤਾਂ ਦੇਖੋ ਇੱਕ ਲਾਈਫ ਦਾ ਪਾਰਟ ਆ।
ਪਾਰਟ
ਜੇ ਤੁਸੀਂ ਡਿਸਪਲਿਨ ਨਹੀਂ ਹੈਗੇ ਫਿਰ ਤੁਸੀਂ ਇਨਸਾਨ ਨਹੀਂ ਹੈਗੇ।
ਇਨਸਾਨ ਬੰਦੇ ਨੂੰ ਜਾਨਵਰ ਤੋਂ ਵੱਖਰਾ ਡਿਸਪਲਿਨ ਨਹੀਂ ਕਰਦਾ।
ਹਾਂ, ਇਹ ਇੱਕ ਸ਼ਬਦਾਵਲੀ ਆ ਜਿਹੜੀ ਇੱਕ ਫੌਜੀ ਬੰਦੇ ਦੀ ਜਾਂ ਕਿਸੇ ਵੀ ਬੈਲਟ ਫੋਰਸ ਦੀ ਸ਼ਬਦਾਵਲੀ ਆ। ਅੱਜ ਕੱਲ੍ਹ social ਮੀਡੀਆ ਦੇ ਉੱਤੇ ਹਰ ਇੱਕ ਬੰਦਾ ਹੀ ਜਰਨਲਿਸਟ ਹੈ, ਬਸ ਇੱਕ ਕੈਮਰੇ ਦੀ ਐਂ ਕਰਨਾ ਇੱਧਰ ਨੂੰ, ਇੱਕ ਮਿੰਟ 'ਚ ਹੀ ਬਣ ਜਾਂਦਾ।
ਹੂੰ
ਪਰ ਕੀ ਉਹ ਸ਼ਬਦਾਂ ਦੀ ਮਰਿਆਦਾ ਰੱਖਦੇ ਨੇ ਜੀ?
ਹੂੰ
ਪਿੰਡਾਂ ਦੇ ਵਿੱਚ ਬੋਲਦੇ ਨੇ, ਪਰਿਵਾਰ ਦੇ ਨਾਲ ਬੋਲਦੇ ਨੇ, ਕੀ ਉਹ ਸ਼ਬਦਾਂ ਦੀ ਮਰਿਆਦਾ ਰੱਖਦੇ ਨੇ?
ਹੂੰ
ਜੇ ਕੋਈ ਪਿੰਡ ਦੇ ਵਿੱਚ ਸਾਂਝੇ ਥਾਵੇਂ ਇਕੱਠ ਰੱਖ ਲਿਆ ਵੀ ਨੌ ਵਜੇ ਇਕੱਠੇ ਹੋਵਾਂਗੇ, ਤਾਂ ਫਿਰ ਉੱਥੇ ਜਾ ਕੇ ਤੁਸੀਂ ਐਂ ਕਰਿਓ, ਕੋਈ ਦੇਖ ਲਿਓ ਵੀ ਕਿੰਨੇ ਬੰਦੇ ਪਹੁੰਚੇ ਹੋਣਗੇ, ਫਿਰ ਤੁਸੀਂ ਦੱਸੋ ਵੀ ਉਹ ਗੱਲ ਸਹੀ ਹੈ ਕਿ ਗਲਤ ਹੈ।
ਜੀ ਹੂੰ ਸਹੀ ਹੈ।
ਜੇ ਕੋਈ ਫੌਜੀ ਬੰਦਾ ਨੌ ਵਜੇ ਪਹੁੰਚਦਾ ਤੇ ਜਿਹੜਾ ਦਸ ਵਜੇ ਆਊ ਉਹ ਕਹੂ ਲੈ ਨੌ ਵਜੇ ਕੀ ਕਰਨਾ ਸੀ, ਤੈਨੂੰ ਪਤਾ ਤਾਂ ਹੈਗਾ ਲੋਕ ਲੇਟ ਆਉਣਗੇ।
ਹੂੰ <laughs> ਇਹ ਪੱਕਾ ਹੀ ਹੈ ਨਾ।
ਕਹਿੰਦੇ ਆ ਕਿ ਨਹੀਂ? ਫਿਰ ਹੈ ਗਲਤ ਕੌਣ ਆ ਤੁਸੀਂ ਦੱਸੋ ਫਿਰ। ਬਿਲਕੁਲ
ਤੁਸੀਂ ਕਹੋ ਅਸਲ ਜਿਹੜਾ ਜਿਹੜਾ ਸਹੀ ਆ ਉਹਨੂੰ ਗਲਤ ਕਿਹਾ ਜਾਂਦਾ।
ਸਹੀ ਨੂੰ ਗੱਲ ਬਹੁ ਗਿਣਤੀ ਹੈ ਨਾ।
ਬਹੁ ਗਿਣਤੀ ਮੂਰਖਾਂ ਦੀ ਕਹਿ ਲਈਏ ਜਾਂ ਬਹੁ ਗਿਣਤੀ ਘੱਟ ਪੜ੍ਹੇ ਲਿਖਿਆਂ ਦੀ ਕਹਿ ਲਈਏ ਜਾਂ ਬਹੁ ਗਿਣਤੀ ਅਨੁਸ਼ਾਸਨਹੀਨ ਲੋਕਾਂ ਦੀ ਕਹਿ ਲਈਏ।
ਇੱਕ ਇੱਕ ਉਹ ਸੰਤ ਮਸਕੀਨ ਸਿੰਘ ਜੀ ਨੂੰ ਤੁਸੀਂ ਸੁਣਦੇ ਹੋਵੋਗੇ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਮੂਰਖਾਂ ਦੀ ਮਹਿਫਲ ਦੇ ਵਿੱਚ ਸਿਆਣਪ ਦਿਖਾਉਣੀ ਸਭ ਤੋਂ ਵੱਡੀ ਮੂਰਖਤਾ ਹੈ।
ਹਾਂ, ਬਹੁਤ ਸੁਣਦੇ। ਹੂੰ
ਮਹਿਫਲ ਮੂਰਖਾਂ ਦੀ ਹੋਵੇ, ਗੱਲ ਤੁਸੀਂ ਸਿਆਣਪ ਦੀ ਕਰੋ, ਉਦੋਂ ਵੱਡੀ ਮੂਰਖਤਾ ਨਹੀਂ ਕੋਈ।
ਹੂੰ
ਇਹ ਤਾਂ ਲੋਕਾਂ ਦੇ ਵਿੱਚ ਇਹ ਗੱਲ ਆ ਵੀ ਤਾਂ ਕਰਕੇ ਹੋਰ ਨਹੀਂ।
ਤਾਂ ਕਰਕੇ ਇਹ ਇੱਕ ਇੱਕ ਹੋਰ ਵੀ ਹੈ, ਮਤਲਬ ਜਦੋਂ ਤੁਸੀਂ ਚਲੋ ਛੁੱਟੀ ਦੀ ਗੱਲ ਕੀਤੀ, ਚਲੋ ਹੁਣ ਤਾਂ ਇੱਕ ਮਹੀਨਾ, ਤੁਸੀਂ ਕਿਹਾ ਵੀ ਤਿੰਨ ਮਹੀਨੇ ਪਹਿਲਾਂ ਮਿਲਦੀ ਹੁੰਦੀ ਸੀ, ਜਾਂ ਜਿਹੜੇ ਭਰਤੀ ਹਾਲੇ ਵੀ ਜਿਹੜੇ ਪੁਰਾਣੇ ਭਰਤੀ ਉਹਨਾਂ ਨੂੰ ਤਿੰਨ ਤਿੰਨ ਮਹੀਨੇ ਉਹ ਆਉਂਦੇ ਹੈਗੇ, ਮਤਲਬ ਚਲੋ ਐਂ ਹੁੰਦਾ ਮਹੀਨਾ ਮਹੀਨਾ ਡਿਵਾਈਡ ਕਰ ਲੈਂਦੇ ਆ, ਤਿੰਨ ਤਿੰਨ ਮਹੀਨਿਆਂ ਬਾਅਦ ਉਸ ਤਰੀਕੇ ਨਾਲ ਐਡਜਸਟਮੈਂਟ ਕਰ।
ਹੂੰ ਆਉਂਦੇ ਨੇ। ਹੂੰ
ਪਰ ਜਦੋਂ ਮਤਲਬ ਬੰਦੇ ਨੂੰ ਪਰਿਵਾਰ ਦੇ ਵਿੱਚੋਂ ਜਾਣਾ ਪੈਂਦਾ ਤਾਂ ਬਹੁਤ ਕੇਰਾਂ ਤਾਂ ਬਹੁਤ ਔਖਾ ਲੱਗਦਾ, ਜਦੋਂ ਪਰਿਵਾਰ ਆਪਦਾ ਸਾਰਾ ਸਿਸਟਮ ਛੱਡ ਕੇ, ਆਪਦੇ ਜਵਾਕ ਬੱਚੇ ਛੱਡ ਕੇ, ਮਤਲਬ ਜੇ ਸਾਰੇ ਓਵਰਆਲ ਫੌਜੀਆਂ ਦੀ ਗੱਲ ਕਰਨੀ ਹੋਵੇ ਤਾਂ ਉਹ ਇੱਕ ਬਹੁਤ ਵੱਡਾ ਪੱਥਰ ਧਰ ਕੇ ਦਿਲ 'ਤੇ ਜਾਂਦਾ ਆਪਦੇ 'ਤੇ, ਫਿਰ ਵਾਪਸ ਉੱਧਰ।
ਸੰਨ ਦੋ ਹਜ਼ਾਰ ਸੋਲਾਂ ਮਈ ਦੀ ਗੱਲ ਹੈ,
ਹੂੰ
ਅਸਤਾ ਸੌਰੀ ਸਤਾਰਾਂ ਮਈ ਦੀ, ਸੋਲਾਂ 'ਚ ਮੈਂ ਗਿਆ ਸੀ।
ਹੂੰ
ਅਠਾਰਾਂ ਸਿੱਖ ਬਟਾਲੀਅਨ ਦੇ ਨਾਲ ਮੈਂ ਯੂਨਾਈਟਿਡ ਨੇਸ਼ਨ ਦੇ ਵਿੱਚ ਗਿਆ ਸੀ, ਮੇਰੀ ਆਪਣੀ ਬਟਾਲੀਅਨ ਨਹੀਂ ਗਈ।
ਠੀਕ ਹੈ ਜੀ।
ਉੱਥੇ ਅਸੀਂ ਕਾਂਗੋ ਦੇ ਵਿੱਚ ਰਹੇ ਅੱਠ ਨੌ ਮਹੀਨੇ, ਵਾਪਸ ਲਾ ਕੇ ਮੈਂ ਵਾਪਸ ਆਪਣੀ ਮਦਰ ਯੂਨਿਟ ਨੂੰ ਆਉਣਾ ਸੀਗਾ।
ਹੂੰ
ਮੇਰੀ ਛੁੱਟੀ ਬਾਰਾਂ ਮਈ ਤੱਕ ਸੀ। ਦੋ ਮਈ ਨੂੰ ਸਾਡੀ ਪਲਟਨ ਦੇ ਵਿੱਚ ਕੋਈ ਹਾਦਸਾ ਹੁੰਦਾ ਜਿਹਦਾ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਜੀ।
ਐਲ ਓ ਸੀ ਦੇ ਉੱਪਰ ਸੀਗੇ ਅਸੀਂ।
ਹੂੰ
ਤਿੰਨ ਤਰੀਕ ਨੂੰ ਮੈਨੂੰ ਰੀਕਾਲ ਦਾ ਕਾਲ ਆ ਜਾਂਦਾ ਵੀ ਤੁਸੀਂ ਛੁੱਟੀ ਛੱਡ ਕੇ ਵਾਪਸ ਆ ਜਾਓ ਜੀ, ਛੁੱਟੀ ਤੁਸੀਂ ਪੂਰੀ ਨਹੀਂ ਕਰਨੀ ਹੈਗੀ।
ਹੂੰ ਹੂੰ
ਹੁਣ ਜਦੋਂ ਐਲ ਓ ਸੀ ਦੇ ਉੱਤੇ ਪਲਟਨ ਦੇ ਵਿੱਚ ਕੋਈ ਵੀ ਹਾਦਸਾ ਹੋਇਆ ਹੋਵੇ ਅਤੇ ਸਾਨੂੰ ਉਹਨਾਂ ਨੇ ਉੱਥੇ ਫਿਰ ਖੰਡ ਪਾਉਣ ਨੂੰ ਤਾਂ ਬੁਲਾਇਆ ਨਹੀਂ, ਸਾਨੂੰ ਵੀ ਪਤਾ ਹੀ ਸੀ ਵੀ ਕੀ ਕਰਨ ਜਾਣਾ, ਹੌਲਦਾਰ ਸੀ ਉਦੋਂ ਮੈਂ, ਅਤੇ ਸਾਨੂੰ ਪਤਾ ਹੀ ਸੀ ਵੀ ਕੀ ਕਰਨ ਜਾਣਾ।
ਹੂੰ ਸਹੀ ਹੈ ਜੀ। ਹੂੰ
ਅਤੇ ਫਿਰ ਉੱਦਣ ਐਂ ਸਮਝ ਕੇ ਗਏ ਸੀ ਵੀ ਬਸ ਅੱਜ ਲਾਸਟ ਹੈ,
ਹੂੰ
ਸਮਾਂ ਹੁੰਦਾ ਵੀ ਹੋਇਆ ਕੱਖ ਵੀ ਨਹੀਂ ਤੁਹਾਡੇ ਸਾਹਮਣੇ ਬੈਠੇ।
ਹੂੰ ਹੂੰ
ਹੋਣ ਨੂੰ ਤਾਂ ਪਰਮਾਤਮਾ ਜਾਣਦਾ ਵੀ ਇਹ interview ਪੂਰੀ ਹੋਣੀ ਵੀ ਆ ਕਿ ਨਹੀਂ ਹੋਣੀ, ਇਹ ਇਹ ਨਹੀਂ ਆਪਾਂ ਦਾਅਵਾ ਨਹੀਂ ਕਰਦੇ, ਕਿਉਂਕਿ ਇੱਕ ਇਹੀ ਸੱਚਾਈ ਆ ਵੱਡੀ ਜਿਹੜੀ ਕਿਸੇ ਨੂੰ ਪਤਾ ਨਹੀਂ ਹੈਗੀ, ਜੇ ਇਹ ਸੱਚਾਈ ਉਜਾਗਰ ਹੋਏ।
ਨਹੀਂ ਹੋਣੀ, ਸਹੀ ਹੈ। ਨਹੀਂ ਕਰ ਸਹੀ ਹੈ।
ਪਰ ਜਦੋਂ ਗਏ ਤਾਂ ਇਹ ਮੰਨ ਕੇ ਗਏ ਸੀ ਵੀ ਹੁਣ ਆਉਣਾ ਨਹੀਂ, ਵੀ ਉਹ ਸਮਿਆਂ ਦੇ ਵਿੱਚ ਬੜਾ ਹੋ ਜਾਂਦਾ ਹੁੰਦਾ ਇਹ ਚੀਜ਼ਾਂ।
ਹੂੰ ਹੂੰ
ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਇੱਥੇ ਤੁਸੀਂ ਐਂ ਕਰੋ, ਇਹ ਲੋਕ ਜਿਹੜੇ ਨੇ ਇਹਨਾਂ ਨੂੰ ਕਦੇ ਇਹ ਜਿਹੇ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਚਲੇ ਜਾਣ ਨਾ, ਅਤੇ ਗੁਆਂਢੀਆਂ ਨੂੰ ਫੋਨ ਕਰ ਕਰ ਸਦਾਈ ਕਰ ਦਿੰਦੇ ਨੇ, ਮੇਰੀ ਮੋਟਰ 'ਤੇ ਜਾ ਆਈ, ਦੇਖੀ ਕੋਈ ਆਇਆ ਨਾ ਹੋ ਜੇ, ਹੈਂ ਮੇਰੇ ਨਿਆਣੇ ਨੂੰ ਜੇ ਬੁਖਾਰ ਚੜ੍ਹ ਗਿਆ ਤਾਂ ਲੈ ਆਵੇਂਗਾ ਸਕੂਲੋਂ।
ਹੂੰ
ਜੇ ਹਜ਼ੂਰ ਸਾਹਿਬ ਅੱਠ ਦਿਨ ਜਾਣਾ ਪੈ ਜੇ ਨਾ, ਪਹਿਲਾਂ ਇਹ ਸੱਜੇ ਖੱਬੇ ਵਾਲੇ ਤਿੰਨ ਘਰਾਂ ਨੂੰ ਕਮਲਿਆ ਕਰ ਦਿੰਦੇ ਨੇ ਵੀ ਫੇਰ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਜਾਂਦੇ ਨੇ। ਜਦੋਂ ਪਤਾ ਹੁੰਦਾ ਨਾ ਵੀ ਉੱਥੋਂ ਆਉਣਾ ਨਹੀਂ, ਫਿਰ ਤੀਹ ਹਜ਼ਾਰ ਪਿੱਛੇ ਨਹੀਂ ਜਾਇਆ ਜਾਂਦਾ, ਉਹ ਤਾਂ ਦਿਲ ਨਾਲ ਜਾਇਆ ਜਾਂਦਾ।
<laughs> ਸਹੀ ਗੱਲ ਆ, ਦਿਲ ਦਿਲ
ਤੁਹਾਨੂੰ ਦੱਸਿਆ, ਵਰਦੀ ਤਾਂ ਇੱਕ ਸ਼ੇਰ ਦੀ ਖੱਲ ਹੈ, ਬੰਦਾ ਉਹ ਪਾ ਕੇ ਤਾਂ ਬੰਦੇ ਨੂੰ ਯਾਦ ਨਹੀਂ ਰਹਿੰਦਾ ਕੁਛ, ਪਿੱਛੇ ਐਂ ਹੋ ਜਾਂਦਾ ਵੀ ਕੋਈ ਗੱਲ ਨਹੀਂ ਯਾਰ, ਹੈਗਾ ਪਰਮਾਤਮਾ ਆਪੇ ਸਾਂਭ ਲੂ ਬਸ।
ਆਪੇ ਸਾਂਭ ਲਊ। ਹੂੰ। ਪਰ ਮੈਰਿਜ ਕਦੋਂ ਹੋਈ ਫਿਰ ਤੁਸੀਂ? ਦੋ ਹਜ਼ਾਰ ਚ, ਦੋ ਹਜ਼ਾਰ ਚ ਭਰਤੀ ਹੋਏ ਹੋ ਤੁਸੀਂ?
ਮੈਂ ਦੋ ਹਜ਼ਾਰ ਦੋ ਦਾ ਭਰਤੀ ਹਾਂ ਜੀ।
ਦੋ ਹਜ਼ਾਰ ਦੋ ਦਾ, ਤੇ ਮੈਰਿਜ ਫਿਰ ਕਿ
ਹਾਂ, ਮੇਰੀ ਉੱਨੀ ਅਕਤੂਬਰ ਦੋ ਹਜ਼ਾਰ ਸੱਤ ਨੂੰ ਮੈਰਿਜ ਹੋਈ ਸੀ।
ਪੰਜ ਸਾਲ ਬਾਅਦ।
ਹਾਂ, ਦੋ ਹਜ਼ਾਰ ਸੱਤ ਨੂੰ ਹੋਈ ਸੀ ਮੈਰਿਜ ਮੇਰੀ।
ਠੀਕ ਹੈ।
ਅਤੇ ਦੋ ਹਜ਼ਾਰ ਅੱਠ ਦੇ ਵਿੱਚ ਪੰਦਰਾਂ ਦਸੰਬਰ ਦੋ ਹਜ਼ਾਰ ਅੱਠ ਨੂੰ ਮੇਰੇ ਬੱਚੇ ਹੋਏ ਸੀ, ਬੇਟਾ ਬੇਟੀ ਜੁੜਵਾ ਸੀਗੇ।
ਠੀਕ ਹੈ।
ਕਿਸਮਤ ਦੇ ਧਨੀ ਆਪਾਂ, ਚਲੋ ਪਰਮਾਤਮਾ ਦੀ ਕਿਰਪਾ ਹੈ।
ਸਹੀ ਹੈ।
ਅਤੇ ਬੜਾ ਸੋਹਣਾ ਜੀਵਨ ਲੰਘਿਆ, ਪਰ ਉਹ ਬੱਚਿਆਂ ਨੂੰ ਛੱਡ ਕੇ ਜਾਣਾ, ਉਹ ਪ੍ਰੋਬਲਮਾਂ ਦੇ ਵਿੱਚ ਬੱਚੇ ਜੁੜਵਾ ਹੋਣ ਕਰਕੇ ਕਾਫੀ ਬਿਮਾਰ ਵੀ ਤੁਹਾਨੂੰ ਪਤਾ ਰਹਿੰਦੇ ਨੇ, ਹੈ ਨਾ।
ਹੂੰ।
ਅਤੇ ਫਿਰ ਘਰਾਂ ਦੇ ਵਿੱਚ ਬੜੀਆਂ ਸਾਰੀਆਂ ਪ੍ਰੋਬਲਮਾਂ, ਤੁਹਾਨੂੰ ਪਤਾ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਬਹੁਤ ਦਿੱਕਤਾਂ ਆ ਜਾਂਦੀਆਂ ਨੇ, ਜਿਨ੍ਹਾਂ ਨੂੰ ਬਸ ਸਭ ਨੂੰ ਪਤਾ ਹੀ ਆ ਉਹ ਚੀਜ਼ਾਂ ਦਾ, ਹੈ ਨਾ।
ਆ ਨਹੀਂ, ਹਾਂ, ਮਤਲਬ ਨਿੱਜੀ ਜ਼ਿੰਦਗੀ 'ਚ ਬਹੁਤ ਕੁਛ ਆ ਜਾਂਦਾ।
ਹਾਂ, ਬਹੁਤ ਕੁਛ ਹੁੰਦਾ।
ਇੱਕ ਇਹ ਵੀ ਹੁੰਦਾ, ਮਤਲਬ ਕਈ ਵਾਰ ਜੇ ਬੰਦਾ ਫੌਜੀ, ਮੈਂ ਮਤਲਬ ਇਹ ਗੱਲ ਇਕੱਲੇ ਤੁਹਾਡੀ ਨਹੀਂ, ਮਤਲਬ ਮੈਂ ਓਵਰਆਲ ਗੱਲ ਕਰੂੰਗਾ ਕਿ ਤੁਸੀਂ ਓਵਰਆਲ ਫੌਜ ਦੀ ਗੱਲ ਕਰ ਰਹੇ ਹਾਂ ਆਪਾਂ।
ਹੂੰ ਹੂੰ ਕੋਈ ਨਹੀਂ।
ਬੰਦਾ ਫੌਜ 'ਚ ਹੁੰਦਾ, ਪਿੱਛੋਂ ਜਿਹੜਾ ਭਰਤੀ ਹੋ ਜਾਂਦਾ, ਨਾਲ ਕੋਈ ਉਹਦਾ ਭਰਾ ਹੁੰਦਾ ਜਾਂ ਕੁਛ ਹੁੰਦਾ, ਪਰ ਮਤਲਬ ਭਰਾ ਹੀ ਕਹਿ ਲਓ, ਉਹ ਇੱਕ ਆਮ ਚਲੋ ਕਿਸਾਨ ਪਰਿਵਾਰ 'ਚ ਹੁੰਦਾ ਜਾਂ ਮਜ਼ਦੂਰ ਪਰਿਵਾਰ, ਜੇ ਕੋਈ ਬੰਦਾ ਉਹਨੂੰ ਫੌਜੀ ਨੂੰ ਫਿਰ ਉਹ ਇਹ ਕਹਿਣ ਲੱਗ ਜਾਂਦਾ ਯਾਰ ਉਹ ਤਾਂ ਉਹ ਤਾਂ ਉਹ ਤਾਂ ਹੁਣ ਸੈੱਟ ਹੈ, ਜਿਹੜੀ ਮਤਲਬ ਕੋਈ ਹਿੱਸਾ ਪੱਤੀ ਹੈ ਜ਼ਮੀਨ ਜਾਂ ਉਹਦੇ 'ਚ ਵੀ ਯਾਰ ਇੱਧਰ ਕਰ ਯਾਰ ਫਲਾਨਾ ਕਰ ਧੌਂਕਾ ਵੀ ਇਹਦਾ ਤਾਂ ਉਹਦਾ ਤਾਂ ਠੀਕ ਹੈ ਯਾਰ ਕਾਰੋਬਾਰ।
ਹੂੰ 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 ਹਾਂ।
ਇਹ ਵੀ ਇੱਕ ਧੱਕਾ ਫੌਜੀ ਨਾਲ ਕਈ ਵਾਰ ਹੋ ਜਾਂਦਾ।
ਦੇਖੋ, ਸੁਣਨ 'ਚ ਬੜਾ ਆਉਂਦਾ, ਪਰ ਮੈਂ ਕੈਮਰੇ 'ਤੇ ਕਹਿ ਰਿਹਾ ਵੀ ਮੇਰੇ ਛੋਟੇ ਬ੍ਰਦਰ ਦੀ ਮੈਰਿਜ ਨੂੰ ਅੱਠ ਸਾਲ ਹੋ ਗਏ ਅਤੇ ਅਸੀਂ ਇਕੱਠੇ ਹਾਂ ਘਰੋਂ।
ਹੂੰ। ਹੂੰ। ਹੂੰ।
ਮੈਂ ਪੈਨਸ਼ਨ ਵੀ ਆ ਗਿਆ, ਉਹਨੇ ਕਦੇ ਪੁੱਛਿਆ ਨਹੀਂ ਹੈਗਾ ਵੀ ਵੀਰੇ ਕੀ ਹੈ ਜਾਂ ਕੀ ਨਹੀਂ ਹੈ।
ਹੂੰ।
ਮੇਰੇ ਫਾਦਰ ਸਾਹਿਬ ਨੇ ਔਰ ਮੇਰੀ ਮਾਤਾ ਦੀ ਡੈਥ ਹੋ ਗਈ ਸੀ, ਅਸੀਂ ਨਿੱਕੇ ਹੁੰਦੇ ਸੀ ਉਦੋਂ। ਤੁਸੀਂ ਇਹ ਮੰਨੋ ਵੀ ਮੇਰੇ ਮਾਤਾ ਜੀ ਵੀ ਨਹੀਂ ਹੈਗੇ ਔਰ ਸਾਡੇ ਘਰ ਦੇ ਵਿੱਚ ਕਦੇ ਇੱਕ ਰੁਪਈਏ ਦਾ ਫਰਕ ਨਹੀਂ ਪਿਆ।
ਹੂੰ।
ਉਹਦੇ ਵਿੱਚ ਤੁਹਾਨੂੰ ਮੈਂ ਕੁਛ ਕਾਰਨ ਦੱਸਦਾ।
ਜੀ।
ਦੋ ਬੱਚੇ ਛੋਟੇ ਬ੍ਰਦਰ ਦੇ ਨੇ, ਦੋ ਮੇਰੇ ਨੇ। ਜੇ ਉਹ ਸ਼ਾਮ ਨੂੰ ਚਾਰੇ ਇਕੱਠੇ ਖੇਡਣ ਨਾ ਤਾਂ ਨੀਂਦ ਨਹੀਂ ਆਉਂਦੀ ਉਹਨਾਂ ਨੂੰ। ਜੇ ਮੈਂ ਹੁਣ ਘਰੇ ਜਾ ਕੇ ਜਦੋਂ ਗੱਡੀ ਲਾਊਂਗਾ, ਛੋਟੇ ਬ੍ਰਦਰ ਦੇ ਬੱਚੇ ਪਹਿਲਾਂ ਭੱਜ ਕੇ ਆਉਣਗੇ ਮੇਰੇ ਵਾਲਿਆਂ ਨਾਲੋਂ, ਉਹ ਤਾਂ ਗੱਭਰੂ ਹੋ ਗਏ, ਹੁਣ ਪੜ੍ਹਦੇ ਨੇ, ਫਿਰ ਉਹ ਪਹਿਲਾਂ ਆਉਂਦੇ ਨੇ।
ਹੂੰ। ਹੂੰ। ਹੂੰ।